ਰਾਇਲ ਚੈਲੰਜਰਜ਼ ਬੰਗਲੌਰ ਦੀ ਟੀਮ ਲਈ ਖੇਡਣ ਵਾਲੇ ਵੈਸਟ ਇੰਡੀਜ਼ ਦੇ ਬੱਲੇਬਾਜ਼ ਕ੍ਰਿਸ ਗੇਲ ਆਪਣੇ ਨਵਜਾਤ ਬੇਟੇ ਨੂੰ ਮਿਲਣ ਲਈ ਵਤਨ ਪਰਤ ਗਏ ਨੇ। ਗੇਲ ਬੁੱਧਵਾਰ ਨੂੰ ਮੁੰਬਈ ਇੰਡੀਅਨਜ਼ ਖਿਲਾਫ ਹੋਣ ਵਾਲਾ ਮੈਚ ਨਹੀਂ ਖੇਡ ਪਾਉਣਗੇ। ਗੇਲ ਇਸ ਸਮੇਂ ਆਪਣੀ ਪਾਰਟਨਰ ਨਤਾਸ਼ਾ ਬੈਰਰਿਜ ਦੇ ਨਾਲ ਸਮਾਂ ਬਿਤਾਉਣਾ ਚਾਹੁੰਦੇ ਨੇ। ਗੇਲ ਨੇ ਟਵੀਟ ਕੀਤਾ ਅਤੇ ਆਪਣੀ ਤਸਵੀਰ ਵੀ ਸਾਂਝੀ ਕੀਤੀ। ਗੇਲ ਨੇ ਆਪਣੀ ਪਾਰਟਨਰ ਨੂੰ ਸੁਨੇਹਾ ਭੇਜਿਆ, ਮੈਂ ਘਰ ਦੇ ਰਸਤੇ 'ਚ ਹਾਂ। ਬੰਗਲੁਰੂ ਦੇ ਬੱਲੇਬਾਜ਼ ਸਰਫਰਾਜ਼ ਖਾਨ ਨੇ ਮੁੰਬਈ ਖਿਲਾਫ ਹੋਣ ਵਾਲੇ ਮੈਚ ਤੋਂ ਪਹਿਲਾਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ। ਸਰਫਰਾਜ਼ ਨੇ ਇੱਕ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਗੇਲ ਪਿਤਾ ਬਣਿਆ ਅਤੇ ਉਸ ਦੇ ਘਰ ਬੇਟਾ ਹੋਇਆ। ਸਰਫਰਾਜ਼ ਨੇ ਦੱਸਿਆ ਕਿ ਗੇਲ ਆਪਣੇ ਪਰਿਵਾਰ ਅਤੇ ਬੇਟੇ ਨੂੰ ਮਿਲਣ ਵਤਨ ਪਰਤ ਗਏ ਨੇ। ਮੁੰਬਈ ਖਿਲਾਫ ਹੋਣ ਵਾਲੇ ਮੈਚ ਤੋਂ ਪਹਿਲਾਂ ਸਰਫਰਾਜ਼ ਨੇ ਜਿੱਤ ਦੀ ਆਸ ਵੀ ਜਤਾਈ ਅਤੇ ਕਿਹਾ ਕਿ ਗੇਲ ਤੋਂ ਬਗੈਰ ਵੀ ਟੀਮ 'ਚ ਚੰਗੇ ਖਿਡਾਰੀ ਮੌਜੂਦ ਨੇ ਜੋ ਵੱਡੀਆਂ ਪਾਰੀਆਂ ਖੇਡ ਸਕਦੇ ਨੇ।